ਇਨਸਪੈਕਟਰ ਜਸਵੀਰ ਸਿੰਘ ਐਸ ਐਚ ਓ ਜੋਧੇੜਾਲ ਤੇ ਇਹਦੀ ਪੁਲਿਸ ਪਾਰਟੀ ਵੱਲੋਂ ਇੱਕ ਬੜਾ ਵਧੀਆ ਜਿਹੜਾ ਸਨੇਚਰਾਂ ਦਾ ਗੈਂਗ ਫੜਿਆ ਇਹਦੇ ਵਿੱਚ ਅਸੀਂ ਦੋ ਬੰਦੇ ਅਰੈਸਟ ਕਰ ਲਏ ਇੱਕ ਬੰਦਾ ਇਹਦੇ ਚੋਂ ਭੱਜਿਆ ਹੋਇਆ ਉਹਦਾ ਅਸੀਂ ਨਾਮ ਤਾਂ ਨਹੀਂ ਇਹਦੇ ਚ ਪ੍ਰੈਸ ਰਿਪੋਰਟ ਚ ਲਿਖਿਆ ਵੀ ਉਹ ਅਲਰਟ ਨਾ ਹੋ ਜਵੇ ਇਹ ਦੋ ਦੋਸ਼ੀ ਜਿਹੜੇ ਹੈਗੇ ਆ ਤਰੁਵ ਕੁਮਾਰ ਤੇ ਹਰਦੀਪ ਹੈਪੀ ਇਹਨਾਂ ਦੋਨਾਂ ਦੀ ਅਰੈਸਟ ਹੋਈ ਹੈ 3 ਤਰੀਕ ਨੂੰ ਇਹਨਾਂ ਨੇ 22 ਫਰਵਰੀ ਨੂੰ ਦੋ ਬੰਦਿਆਂ ਤੋਂ ਫੈਦਲ ਜਾਂਦੇ ਹਾਂ ਤਾਂ ਦੋ ਮੋਬਾਈਲ ਖੋਏ ਸੀ ਦਰਾਤੀ ਦਿਖਾ ਕੇ ਜਿਹੜੀ ਕਾ ਘਟਣ ਵਾਲੀ ਹੁੰਦੀ ਨਾ ਜਾਂ ਫਸਲ ਚ ਆਪਾਂ ਉਹਦੇ ਫਸਲ ਵੜਦੇ ਉਹ ਦਾਤਰੀ ਦਿਖਾ ਕੇ ਇਹਨਾਂ ਨੇ ਖੋਹ ਕੀਤੀ ਸੀ ਇਹਨਾਂ ਕੋਲੋਂ ਜਿਹੜੇ ਐ ਇੱਕ ਮੋਟਰਸਾਈਕਲ ਤੇ ਅੱਠ ਮੋਬਾਈਲ ਜਿਹੜੇ ਐ ਉਹ ਬਰਾਮਦ ਹੋ ਚੁੱਕੇ ਐ ਇਹਨਾਂ ਦਾ ਇੱਕ ਦਿਨ ਦਾ ਰਿਮਾਂਡ ਲਿਆ ਅਸੀਂ ਦੁਬਾਰਾ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਹੋਰ ਰਿਮਾਂਡ ਲੈ ਕੇ ਇਹਨਾਂ ਤੋਂ ਪੁੱਛਗਿੱਛ ਕਰਾਂਗੇ ਇਹ ਜਿਹੜਾ ਹੈਪੀ ਐ ਇਹਦੇ ਖਿਲਾਫ ਪਹਿਲਾਂ ਵੀ ਇੱਕ ਮੁਕੱਦਮਾ ਜਿਹੜਾ ਥਾਣਾ ਡਿਵੀਜ਼ਨ ਨੰਬਰ 6 'ਚ ਦਰਜ ਖੋਦ ਤੇ ਇਹਦੇ ਖਿਲਾਫ ਪਹਿਲਾਂ ਇੱਕ ਕਲੰਦਰਾਵੀ ਡਿਵੀਜ਼ਨ 5 ਐਚ 109 ਦਾ ਦਿੱਤਾ ਹੋਇਆ ਤੇ ਇਹ ਦੋਨੋਂ ਜਿਹੜੇ ਆ ਹੁਣ ਤੱਕ ਜੋ ਪਤਾ ਲੱਗਿਆ ਵੀ ਨਸ਼ਾ ਵੀ ਕਰਦੇ ਆ ਇਹ ਨਸ਼ੇ ਦੀ ਪੂਰਤੀ ਲਈ ਹੀ ਮੋਬਾਈਲ ਸਨੇਚ ਕਰਦੇ ਸੀ ਜਿਹੜਾ ਇੰਡਸਟਰੀਅਲ ਏਰੀਆ ਹੋਂਕਾਰਨਾ ਉੱਥੇ ਫੈਕਟਰੀਆਂ ਚੋਂ ਲੇਬਰ ਕਿਸੇ ਬੇਚ ਦੇ ਕਿਥੇ ਸੀਗਾ ਜਿਹੜਾ ਸਮਾਰਟ ਮੋਬਾਈਲ ਲੈ ਕੇ ਆਉਂਦੇ ਨੇ ਚੋਰੀ ਕਰਕੇ ਮੋਬਾਈਲ ਵੇਚਦੇ ਕਿੰਨਾ ਰੁਪਈਆ ਮੋਸਟ ਪ੍ਰੋਬੇਬਲੀ ਇਹ ਮੋਬਾਈਲ ਜਿਹੜਾ ਨਾ ਜਿੱਦਾਂ ਕੋਈ ਲੇਬਰ ਵਾਲਾ ਜਾਂਦਾ ਉਹਨੂੰ ਕਿਸੇ ਨੂੰ 1000 ਦਾ ਦੇਤਾ ਕਿ ਉਹਨੂੰ 2000 ਦਾ ਦੇਤਾ ਲੇਬਰ ਵਾਲੇ ਨੂੰ ਇਹ ਹੁੰਦਾ ਵੀ ਚੰਗਾ ਮੋਬਾਈਲ ਹੈ 100 2000 2000 ਚ ਮਿਲ ਰਿਹਾ ਦੁਕਾਨ ਤੋਂ 5000 ਦਾ ਮਿਲਦਾ ਤੇ ਜਿਹੜੀ ਅਰੋਪੀ ਹੈ ਕਿ ਤਿੰਨੋ ਹੀ ਕਿੱਦਾਂ ਜੁੜੇ ਇਕੱਠੇ ਕਿੱਦਾਂ ਹੋਏ ਜੀ ਪਿੱਛੇ ਕਿਸੇ ਕ੍ਰਿਮੀਨਲ ਬੈਕਗਰਾਉਂਡ ਦਾ ਨਹੀਂ ਨਹੀਂ ਇਹ ਨੇੜੇ-ਨੇੜੇ ਦੇ ਹੀ ਹੈ ਇੱਕ ਬਾਲ ਸਿੰਘ ਨਗਰ ਦਾ ਇੱਕ ਵਰਧਮਾਨ ਕਲੋਨੀ ਪੜੇ ਲਿਖੇ ਵੈਸੇ ਵੀ ਇਹ ਜੋ ਹੁਣ ਤੱਕ ਦੱਸਿਆ ਇਹਨਾਂ ਨੇ ਕਲੀਅਰ ਰਿਪੋਰਟ ਇੱਕ ਦਾ ਹੈਗਾ ਇੱਕ ਦੇ ਖਿਲਾਫ ਇੱਕ ਮੁਕਦਮਾ ਪਹਿਲਾਂ ਦਰਜ ਇੱਕ ਉਹਦੇ 109 ਉਹਦੀ ਕਾਰਵਾਈ ਹੋਈ ਹੋਈ ਹੈ ਬਾਕੀ ਸਾਰਾ ਅਸੀਂ ਕਲੀਅਰ ਕਰ ਲਾਂਗੇ ਜਿੰਨੇ ਚੱਕਿਆ ਕਿੰਤੋਂ ਸਰ ਇਹਨੂੰ ਅਰੈਸਟ ਕਿੰਤੋਂ ਕੀਤਾ ਇਹ ਅਰੇਸਟ ਮੋਟਰਸਾਈਕਲ ਤੇ ਆਂਦਿਆਂ ਨੂੰ ਮੁਖੌਰੀ ਦੇ ਆਧਾਰ ਤੇ ਅਰੇਸਟ ਕੀਤਾ ਸਬਜੀ ਮੰਡੀ ਦੇ ਨੇੜੇ ਸਰ ਇਹ ਪੜੇ ਕਿ ਨਾ ਇਹ ਤਾਂ ਗ੍ਰੈਜੂਏਟ ਗ੍ਰੈਜੂਏਟ ਹੈਗੇ ਸਰ ਕਿੱਥੇ ਰਹਿਣ ਵਾਲੇ ਹੈਗੇ ਇੱਕ ਵਰਧਮਨ ਕਲੋਨੀ ਦਾ ਰਹਿਣ ਵਾਲਾ ਇੱਕ ਬਾਲ ਸਿੰਘ ਨਗਰ ਦਾ ਰਹਿਣ ਵਾਲਾ ਕਿੰਨੀ ਕੀ ਬਾਤਾਂ ਦਾ ਅੰਜਾਮ ਦੇ ਚੁੱਕੇ ਹੁਣ ਤੱਕ ਇਹ 8 ਮੋਬਾਈਲ ਤਾਂ ਮਿਲ ਹੀ ਗਏ ਆ ਬਾਕੀ ਹੁਣ ਇਹਨਾਂ ਤੋਂ ਪੁੱਛ ਕੇ-ਛ ਕਰਾਂਗੇ ਜਦੋਂ ਵੀ ਮੌਕਾ ਮਿਲਦਾ ਕਰੀ ਜਾਂਦੇ ਕਿਉਂਕਿ ਬਹੁਤੀਆਂ ਦਾ ਰਿਪੋਰਟ ਹੀ ਨਹੀਂ ਹੁੰਦੀਆਂ ਲੇਬਰ ਵਾਲਾ ਬਜਾਰਾ ਕਹਿੰਦਾ ਵੀ ਸਰਿੰਦਰ ਮਾਰ ਗਿਆ ਹਾਂਜੀ ਫਿਰਾਲ ਜੋ ਇਹਨਾਂ ਦੱਸਿਆ ਬਾਕੀ ਇਹਨਾਂ ਦਾ ਡੋਪ ਟੈਸਟ ਕਰਾਵਾਂਗੇ ਉਹਦੇ ਵਿੱਚ ਕਲੀਅਰ ਹੋ ਜਾਊਗਾ। ਕੋਈ ਤਸਕਰੀ ਇਹਦੇ ਚ ਕੰਮ ਕਰਦੇ ਨਾਲ ਨਹੀਂ। ਨਹੀਂ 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 ਤਸਕਰੀ ਨਹੀਂ ਐ ਸਨੇਚਿੰਗ ਕੀਤੀ ਆਪਣਾ ਕਿਤੋਂ ਨਾ ਕਿਤੋਂ ਖਰੀਦਿਆ। ਕਿੰਨੇ ਕਿੰਨਾ ਕੋ ਗਰੂ ਇਹਨਾਂ ਦਾ ਕੋਈ। ਇਹ ਤਿੰਨ ਜਣੇ ਐ ਜਿਨ੍ਹਾਂ ਚੋਂ ਦੋ ਅਸੀਂ ਅਰੈਸਟ ਕਰ ਲਏ। ਇੱਕ ਬੰਦਾ ਰੰਦਾ। ਸਰ ਇਹਦੀ ਉਮਰ ਕੀ ਐ? ਉਮਰ ਇੱਕ ਦੀ ਤਾਂ ਹੈਗੀ ਐ 42 ਸਾਲ, ਇੱਕ 22 ਸਾਲ ਦਾ। ਇਹ ਕਿੰਨੀ ਦੇਰ ਤੋਂ ਕਰਦੇ ਸੀ ਬਾਤ ਆਉਂਦੀ। ਆਹ ਦੇਖ ਲਓ ਤੁਸੀਂ ਵੀ ਇਹਦੇ ਚੈੱਕ ਤੇ ਤਾਂ 20 ਦਾ ਪਰਚਾ ਦਰਜ ਐ। ਜਿਹੜਾ ਡਿਵੀਜ਼ਨ ਨੰਬਰ 6 ਦਾ ਮੁਕਦਮਾ ਇਹ 2020 ਦਾ ਤੇ ਉਹ ਤੋਂ ਬਾਅਦ ਵੀ ਲਗਾਤਾਰ ਕਰੀ ਜਾਂਦੇ ਹੁਣ ਕਿਤੇ ਨਾ ਕਿਤੇ ਕੁਛ ਨਾ ਕੁਛ ਠੀਕ ਹੈ 5000 ਰੁਪਏ थैंक यू ਠੀਕ ਹੈ